ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਬਹੁਤ ਹੀ ਭੈਣਾਂ ਲਈ ਸਪੈਸ਼ਲ ਆ। ਦੇਖੋ ਜੀ, ਇਹ ਹੈਗੇ ਕਾਟਨ ਦੀਆਂ ਆਪਣੀਆਂ ਚੁੰਨੀਆਂ ਤੇ ਕਾਟਨ ਦੇ ਸੂਟ, ਤੇ ਚਾਹੇ ਫੁੱਲ ਵੈਲ ਦੀਆਂ ਪੱਗਾਂ ਵੀ ਹੋਣ, ਉਹਨਾਂ ਲਈ ਵੀ ਆਪਾਂ ਇਹ ਟ੍ਰਿਕ ਵਰਤ ਸਕਦੇ ਹਾਂ। ਤੁਹਾਡੇ ਇਹ ਰੰਗ ਦੇਖੋ ਜੀ ਕੱਪੜਿਆਂ ਦਾ ਬਿਲਕੁਲ ਹੀ ਪੱਕਾ ਰਹੂਗਾ। ਜਿਹੜਾ ਪਹਿਲਾਂ ਮਾੜਾ ਮੋਟਾ ਪਾਣੀ ਦੇ ਵਿੱਚ ਉਤਰਨਾ ਹੋਊਗਾ, ਉਤਰ ਜਾਊਗਾ। ਤੇ ਗਰਮੀਆਂ ਦੇ ਵਿੱਚ ਤਾਂ ਜ਼ਿਆਦਾਤਰ ਦੇਖੋ ਜੀ ਆਪਾਂ ਕਾਟਨ ਦੇ ਕੱਪੜਿਆਂ ਦਾ ਹੀ ਇਸਤੇਮਾਲ ਕਰਦੇ ਹਾਂ, ਤੇ ਇਸ ਕਰਕੇ ਇਹ ਤੁਹਾਡੇ ਲਈ ਮੈਂ ਬਹੁਤ ਵਧੀਆ ਟ੍ਰਿਕ ਲੈ ਕੇ ਆਈ ਹਾਂ ਤੇ ਬਿਲਕੁਲ ਵੀ ਤੁਹਾਡੇ ਕੱਪੜੇ ਦਾ ਰੰਗ ਨਹੀਂ ਖਰਾਬ ਹੋਊਗਾ। ਤੇ ਜਿਹੜੀਆਂ ਆਪਣੀਆਂ ਨਾਰਮਲ ਹੀ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ, ਜਿਨ੍ਹਾਂ ਦੇ ਨਾਲ ਆਪਾਂ ਇਹ ਪਾ ਕੇ ਤੁਹਾਨੂੰ ਦੱਸਾਂਗੇ ਵੀ ਰੰਗ ਨੂੰ ਕਿਵੇਂ ਪੱਕਾ ਕਰ ਸਕਦੇ ਹਾਂ, ਬਿਲਕੁਲ ਵੀ ਆਪਣਾ ਇਹ ਕੱਪੜੇ ਦਾ ਰੰਗ ਨਾ ਲਹੇ। ਬਹੁਤ ਹੀ ਸੌਖਾ ਤਰੀਕਾ ਜੀ। ਚਲੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਤੇ ਆਪਾਂ ਕਿਹੜੀਆਂ-ਕਿਹੜੀਆਂ ਦੋ ਚੀਜ਼ਾਂ ਦਾ ਇਸਤੇਮਾਲ ਕਰਨਾ। ਪਹਿਲਾਂ ਪਾਣੀ ਦੇ ਵਿੱਚ ਪਾਵਾਂਗੇ, ਉਸ ਤੋਂ ਬਾਅਦ ਜਿਹੜੇ ਆਪਣੇ ਕੱਪੜੇ ਬਿਲਕੁਲ ਵੀ ਇਹ ਜਿਹੜੀਆਂ ਦੋ ਚੀਜ਼ਾਂ ਤੋਂ ਬਾਅਦ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ, ਉਸ ਤੋਂ ਬਾਅਦ 'ਚ ਵੀ ਆਪਣੇ ਕੱਪੜੇ ਹਾਰਟ ਨਾ ਬਹੁਤੇ ਹੋਣ, ਤੇ ਉਹਦੇ ਲਈ ਵੀ ਆਪਾਂ ਇੱਕ ਤਰੀਕਾ ਦੱਸਾਂਗੇ ਤੇ ਆਪਣੇ ਬਿਲਕੁਲ ਹੀ ਕੋਮਲ ਕੱਪੜੇ ਰਹਿਣਗੇ, ਮੁਲਾਇਮ। ਤੇ ਚਲੋ ਜੀ ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਲਓ ਜੀ, ਆਪਾਂ ਨੇ ਇੱਥੇ ਨਾ ਇੱਕ ਟੱਪ ਲੈ ਲਿਆ, ਇਹਦੇ ਵਿੱਚ ਆਪਾਂ ਪਾਣੀ ਪਾ ਲੈਂਦੇ ਹਾਂ। ਆਹ ਲੈਣੀ ਹੈ ਜੀ ਤੁਸੀਂ ਫਟਕੜੀ। ਇਹ ਫਟਕੜੀ ਨੂੰ ਤੁਸੀਂ ਚੰਗੀ ਤਰ੍ਹਾਂ ਨਾਲ ਪਹਿਲਾਂ ਕੁੱਟ ਲਿਓ ਤੇ ਕੁੱਟ ਕੇ ਫੇਰ ਹੀ ਇਹਦੇ ਵਿੱਚ ਤੁਸੀਂ ਪਾਣੀ ਦੇ ਪਾਇਓ। ਜੇ ਆਪਾਂ ਇਸ ਤਰ੍ਹਾਂ ਸਾਫਤੀ ਫਟਕੜੀ ਪਾ ਦਾਂਗੇ ਤੇ ਇਹ ਬਿਲਕੁਲ ਘੁਲੂਗੀ ਨਹੀਂ, ਤੇ ਜਿਹੜੀ ਕੁੱਟੀ ਹੋਊਗੀ ਉਹ ਜਲਦੀ ਪਾਣੀ ਦੇ ਵਿੱਚ ਘੁਲ ਜੂਗੀ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਕੁੱਟ ਲੈਂਦੇ ਹਾਂ। ਲਓ ਜੀ, ਆਪਾਂ ਨੇ ਫਟਕੜੀ ਨੂੰ ਲਿਆ ਕੁੱਟ, ਜਿਹੜੀ ਮਾੜੀ ਮੋਟੀ ਡਲੀ ਆ ਉਹ ਪਾਣੀ ਦੇ ਵਿੱਚ ਐਨ ਚੰਗੀ ਤਰ੍ਹਾਂ ਨਾਲ ਖੁਰ ਜਾਣੀ ਆ। ਤੇ ਚਲੋ ਹੁਣ ਆਪਾਂ ਜੀ ਇਹਨੂੰ ਪਾਣੀ ਦੇ ਵਿੱਚ ਮਿਕਸ ਕਰ ਦਿੰਨੇ ਆ। ਹੁਣ ਇਸ ਤੋਂ ਬਾਅਦ ਜਿਹੜੀ ਆਪਾਂ ਨੇ ਅਗਲੀ ਚੀਜ਼ ਲੈਣੀ ਆ, ਉਹ ਹੈਗਾ ਜੀ ਆਪਣਾ ਨਮਕ। ਨਮਕ ਦੇ ਤੁਸੀਂ 2.5 ਚਮਚੇ ਪਾ ਲਿਓ, ਬਾਕੀ ਤੁਸੀਂ ਆਪਦੇ ਕੱਪੜਿਆਂ ਦੇ ਹਿਸਾਬ ਨਾਲ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਮਿਕਸ ਕਰ ਲੈਣਾ ਪਾਣੀ ਨੂੰ, ਜਿਹੜੀ ਆਪਾਂ ਫਟਕੜੀ ਪਾਈ ਹੈ ਤੇ ਨਮਕ ਪਾਇਆ। ਪਹਿਲਾਂ ਚੰਗੀ ਤਰ੍ਹਾਂ ਨਾਲ ਤੁਸੀਂ ਮਿਕਸ ਕਰ ਲਿਓ ਪਾਣੀ ਦੇ ਵਿੱਚ, ਤੇ ਫੇਰ ਹੀ ਇਹਦੇ ਵਿੱਚ ਪਾਣੀ ਦੇ ਵਿੱਚ ਤੁਸੀਂ ਕੱਪੜਿਆਂ ਨੂੰ ਡਿੱਪ ਕਰਿਓ। ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਨਾਲ ਕੱਪੜਿਆਂ ਨੂੰ, ਜਿਹੜੇ ਕਾਟਨ ਦੀਆਂ ਚੁੰਨੀਆਂ ਨੇ, ਇਹਨਾਂ ਨੂੰ ਪਹਿਲਾਂ ਡਿੱਪ ਕਰ ਦਿੰਨੇ ਆ। ਦੇਖੋ ਜੀ, ਇਹਨਾਂ ਦਾ ਜੇ ਕਲਰ ਨਾ ਲਹਿਣਾ ਉਹ ਪਹਿਲਾਂ ਹੀ ਲਹਿ ਜਾਊਗਾ, ਇਸ ਤੋਂ ਬਾਅਦ ਨਹੀਂ ਲਹਿਣਾ ਹੈਗਾ ਬਿਲਕੁਲ ਵੀ। ਕੋਈ ਵੀ ਡਰਨੇ ਵਾਲੀ ਗੱਲ ਨਹੀਂ ਹੈਗੀ ਵੀ ਆਪਾਂ ਨੇ, ਤੁਸੀਂ ਕਹਿ ਰਹੇ ਹੋਗੇ ਤੇ ਸਾਰੇ ਕੱਪੜੇ ਇੱਕ ਜਗ੍ਹਾ ਹੀ ਡਿੱਪ ਕਰਤੇ ਵੀ ਇੱਕ ਦੂਸਰੇ ਦਾ ਕਲਰ ਚੜ੍ਹ ਜੂ, ਬਿਲਕੁਲ ਨਹੀਂ ਚੜੂਗਾ, ਤੁਸੀਂ ਯਕੀਨ ਮੰਨਿਓ। ਤੇ ਆਪਾਂ ਤੁਹਾਡੇ ਪੂਰਾ ਹੀ ਲਾਈਵ ਪ੍ਰੂਫ ਦਿਖਾਵਾਂਗੇ।
ਜੇ ਦੇਖੋ ਤੁਸੀਂ ਪਹਿਲਾਂ ਕਾਟਨ ਕੱਪੜਿਆਂ ਨੂੰ ਸਿਲਾਈ ਕਰਾ ਲਿਆ ਤਾਂ ਪਹਿਲਾਂ ਤੁਸੀਂ ਇਹਨਾਂ ਨੂੰ ਸਿਲਾਈ ਕਰਨ ਤੋਂ ਪਹਿਲਾਂ ਵੀ ਇਸ ਤਰ੍ਹਾਂ ਡਿਪ ਕਰਕੇ ਪਾਣੀ ਦੇ ਵਿੱਚ ਸਿਲਾਈ ਕਰਾ ਸਕਦੇ ਹੋ ਤੇ ਸਿਲਾਈ ਕੀਤੇ ਹੋਏ ਵੀ ਤੁਸੀਂ ਬਾਅਦ ਵਿੱਚ ਵੀ ਕਰ ਸਕਦੇ ਹੋ। ਲਓ ਜੀ, ਆਪਣੀਆਂ 3-4 ਤਾਂ ਹੋ ਗਈਆਂ ਚੁੰਨੀਆਂ ਕਾਟਨ ਦੀਆਂ, ਉਹ ਆਪਾਂ ਨੇ ਡਿਪ ਕਰਤੀਆਂ ਤੇ ਇੱਕ ਆਪਾਂ ਨੇ ਕਾਟਨ ਦਾ ਸੂਟ ਵਿੱਚ ਡਿਪ ਕੀਤਾ ਵਾ। ਦੇਖੋ ਜੀ, ਤੁਹਾਨੂੰ ਬਿਲਕੁਲ ਤੁਹਾਡੇ ਸਾਹਮਣੇ ਲਾਈਵ ਪ੍ਰੂਫ ਆ। ਜੇ ਇਹਨਾਂ ਦਾ ਕਲਰ ਲਹਿਣਾ ਹੋਊਗਾ ਪਹਿਲਾਂ ਹੀ ਲਹਿ ਜਾਊਗਾ, ਉਸ ਤੋਂ ਬਾਅਦ ਨਹੀਂ ਲਹੂਗਾ ਜੇ ਤੁਸੀਂ ਵਾਰ-ਵਾਰ ਇਹਨਾਂ ਨੂੰ ਵਾਸ਼ ਕਰੋਗੇ। ਤੇ ਆਪਾਂ ਨੇ ਸਾਰੇ ਹੀ ਦੇਖੋ ਇਕੱਠੇ ਹੀ ਡਿਪ ਕਰਤੇ। ਇਹ ਬਿਲਕੁਲ ਸਾਰੇ ਹੀ ਆਪਾਂ ਨੇ ਬਿਲਕੁਲ ਪਹਿਲਾਂ ਨਹੀਂ ਵਾਸ਼ ਕੀਤੇ ਹੋਏ ਸੀਗੇ, ਇਹ ਤੁਹਾਨੂੰ ਤਾਂ ਹੀ ਲਾਈਵ ਪ੍ਰੂਫ ਦਿਖਾਇਆ ਵਾ ਤੇ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਸੌਖਾ ਤੇ ਸਿੰਪਲ ਤਰੀਕਾ ਆ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਹੁਣ ਆਪਾਂ ਜੀ ਇਸ ਤਰ੍ਹਾਂ ਇਹਨਾਂ ਨੂੰ ਘੰਟਾ ਡੇਢ ਘੰਟਾ ਕੱਪੜਿਆਂ ਨੂੰ ਇਹਦੇ ਵਿੱਚ ਪਾਣੀ ਦੇ ਵਿੱਚ ਪਏ ਰਹਿਣ ਦਿੰਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਸਿੰਪਲ ਪਾਣੀ ਦੇ ਨਾਲ ਸਾਫ਼ ਕਰਕੇ ਦਿਖਾਵਾਂਗੇ। ਤੇ ਫਿਰ ਉਹ ਤੋਂ ਬਾਅਦ 'ਚ ਜਿਹੜੀ ਆਪਣੀ ਇੱਕ ਚੀਜ਼ ਹਾਰਟ ਹੋਣ ਤੋਂ ਇਹਨਾਂ ਨੂੰ ਕੱਪੜਿਆਂ ਨੂੰ ਬਚਾਉਣਾ ਵਾ, ਉਹ ਵੀ ਤੁਹਾਨੂੰ ਆਪਾਂ ਤਰੀਕਾ ਦੱਸਾਂਗੇ। ਵੀਡੀਓ ਦੇ ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ। ਚਲੋ ਜੀ, ਹੁਣ ਆਪਾਂ ਘੰਟਾ ਡੇਢ ਘੰਟਾ ਇਹਦੀ ਵੇਟ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ। ਲਓ ਜੀ, ਆਪਣੇ ਨਾ ਘੰਟਾ ਡੇਢ ਘੰਟਾ ਹੋ ਗਿਆ ਕੱਪੜਿਆਂ ਨੂੰ ਪਿਆ ਨੂੰ। ਤੁਸੀਂ ਦੇਖ ਸਕਦੇ ਹੋ ਪਾਣੀ ਬਿਲਕੁਲ ਹੀ ਆਪਣਾ ਦੇਖੋ ਜੀ ਸਾਫ਼ ਪਿਆ ਪਾਣੀ, ਕਿਸੇ ਕੱਪੜੇ ਦਾ ਵੀ ਰੰਗ ਨਹੀਂ ਉਤਰਿਆ ਹੈਗਾ। ਜੇ ਤੁਸੀਂ ਇਹ ਦੋ ਚੀਜ਼ਾਂ ਨੂੰ ਪਾ ਕੇ ਕੱਪੜਿਆਂ ਨੂੰ ਆਪਣੇ ਨੂੰ ਕਾਟਨ ਦੇ ਕੱਪੜਿਆਂ ਨੂੰ ਨਾ ਡਿਪ ਕਰੋਗੇ ਤਾਂ ਬਿਲਕੁਲ ਵੀ ਦੇਖੋ ਜੀ ਰੰਗ ਨਹੀਂ ਉਤਰੂਗਾ, ਇਹਨਾਂ ਦਾ ਰੰਗ ਬਿਲਕੁਲ ਹੀ ਪੱਕ ਜਾਣਾ। ਬਹੁਤ ਹੀ ਵਧੀਆ ਤਰੀਕਾ ਜੀ। ਹੁਣ ਆਪਾਂ ਜੀ ਸਾਰੇ ਇਸ ਤਰ੍ਹਾਂ ਕੱਪੜਿਆਂ ਨੂੰ ਨਿਚੋੜ ਕੇ ਦੂਸਰੇ ਪਾਣੀ ਦੇ ਵਿੱਚ, ਸਾਫ਼ ਪਾਣੀ ਦੇ ਵਿੱਚ ਕੱਢਾਂਗੇ। ਫਿਰ ਅਗਲੀ ਚੀਜ਼ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਆਪਾਂ ਨੇ ਆਹ ਚਿੱਟੀ ਚੁੰਨੀ ਵੀ ਵਿੱਚ ਪਾਈ ਸੀਗੀ ਵੀ ਤੁਹਾਨੂੰ ਆਪਾਂ ਪੂਰਾ ਪ੍ਰੂਫ ਦਿਖਾ ਸਕੀਏ ਵੀ ਕਿ ਕੋਈ ਵੀ ਕਿਸੇ ਵੀ ਆਪਣੀ ਚੁੰਨੀ ਦਾ ਕਲਰ ਇਹਨੂੰ ਲੱਗ ਸਕਦਾ ਆ, ਵੀ ਤੁਹਾਨੂੰ ਆਪਾਂ ਐਨ ਚੰਗੀ ਤਰ੍ਹਾਂ ਨਾਲ ਪੂਰਾ ਪ੍ਰੂਫ ਦਿਖਾਇਆ ਵਾ। ਦੇਖੋ ਜੀ, ਬਿਲਕੁਲ ਵੀ ਆਪਣੀ ਚੁੰਨੀ ਨੂੰ ਕਲਰ ਨਹੀਂ ਲੱਗਿਆ ਹੈਗਾ ਕਿਸੇ ਵੀ ਕੱਪੜੇ ਦਾ।
ਦੇਖੋ ਜੀ, ਆਪਣੇ ਪਾਣੀ ਦਾ ਕਲਰ ਇਸ ਤਰ੍ਹਾਂ ਦਾ ਹੋਇਆ ਦੇਖੋ। ਤੇ ਮਾੜਾ ਮੋਟਾ ਜੋ ਵੀ ਕਿਸੇ ਵੀ ਕੱਪੜੇ ਦਾ ਰੰਗ ਲਹਿਣਾ ਸੀ, ਉਹ ਲਹਿ ਗਿਆ। ਤੇ ਹੁਣ ਆਪਣੇ ਆਹ ਟੱਪ ਦੇ ਵਿੱਚ ਪਾਣੀ ਪਾ ਕੇ ਤੇ ਹੁਣ ਆਪਾਂ ਇਹਦੇ ਵਿੱਚੋਂ ਸਿੰਪਲ ਪਾਣੀ ਦੇ ਵਿੱਚੋਂ ਇੱਕ ਵਾਰੀ ਕੱਢ ਕੇ ਤੇ ਫਿਰ ਆਪਾਂ ਅਗਲੀ ਚੀਜ਼ ਤੁਹਾਨੂੰ ਦੱਸਦੇ ਹਾਂ ਵੀ ਕਿਹੜੀ ਚੀਜ਼ ਪਾਉਣੀ ਆ। ਲੋ ਜੀ, ਆਪਣੇ ਟੱਪ ਦੇ ਵਿੱਚ ਪਾਣੀ ਪਾ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਨੇ ਵਿਨੇਗਰ ਲੈਣਾ, ਚਿੱਟਾ ਸਿਰਕਾ। ਸਿਰਫ ਆਪਾਂ ਇਹਦੇ ਵਿੱਚ ਨਾ ਦੋ ਡਾਟੇ ਪਾਵਾਂਗੇ ਸਾਰੇ ਕੱਪੜਿਆਂ ਲਈ, ਤੁਸੀਂ ਕੱਪੜਿਆਂ ਦੇ ਹਿਸਾਬ ਨਾਲ ਪਾਉਣੇ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਜੀ ਸਾਰੇ ਪਾਣੀ ਦੇ ਵਿੱਚ ਮਿਕਸ ਕਰ ਲਾਂਗੇ। ਤੁਸੀਂ ਹੁਣ ਇੱਧਰੋਂ ਸਾਰੇ ਕੱਪੜਿਆਂ ਨੂੰ ਕੱਢ ਕੇ ਟੱਪ ਦੇ ਵਿੱਚੋਂ ਤੇ ਇਸ ਤਰ੍ਹਾਂ ਇਹਨਾਂ ਨੂੰ ਡਿੱਪ ਕਰ ਕਰਕੇ ਬਸ ਤੁਸੀਂ ਕੱਢ ਕੇ, ਇਸ ਤੋਂ ਬਾਅਦ ਆਪਾਂ ਨੇ, ਤੁਸੀਂ ਸਿੰਪਲ ਪਾਣੀ ਦੇ ਵਿੱਚ ਕੱਢਣਾ ਚਾਹੁੰਦੇ ਹੋ ਤਾਂ ਕੱਢ ਸਕਦੇ ਹੋ, ਜੇ ਤੁਹਾਨੂੰ ਲੱਗਦਾ ਵੀ ਵਿਨੇਗਰ ਪਾਇਆ ਸੀ। ਤੇ ਬਸ ਆਪਣੇ ਕੱਪੜੇ ਬਿਲਕੁਲ ਹਾਰਡ ਨਹੀਂ ਹੋਣਗੇ ਤੇ ਬਿਲਕੁਲ ਐਨ ਸੌਫਟ ਰਹਿਣਗੇ। ਲੋ ਜੀ, ਹੁਣ ਆਪਾਂ ਸਾਰੇ ਕੱਪੜੇ ਨਾ ਇਸੇ ਤਰ੍ਹਾਂ ਡਿੱਪ ਕਰ ਲਾਂਗੇ। ਡਿੱਪ ਕਰਕੇ ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਸੁੱਕਣੇ ਪਾ ਦਾਂਗੇ। ਤੁਸੀਂ ਦੇਖ ਸਕਦੇ ਹੋ ਇੱਕ ਵਾਰੀ ਫੇਰ, ਇਹ ਨਹੀਂ ਹੈਗਾ ਜੀ ਆਪਣੇ ਇਹ ਸੁੱਕੇ ਤੋਂ ਬਾਅਦ ਵੀ ਮਤਲਬ ਹਾਰਡ ਜਿਹੇ ਰਹਿਣਗੇ, ਬਿਲਕੁਲ ਨਹੀਂ ਹਾਰਡ ਰਹਿਣਗੇ, ਇਸ ਤਰ੍ਹਾਂ ਦੇ ਸੌਫਟ ਹੀ ਰਹਿਣਗੇ। ਜਿਸ ਤਰ੍ਹਾਂ ਦੇ ਦੇਖੋ ਜੀ ਆਪਾਂ ਨੇ ਇਹ ਹੁਣ ਇਹ ਗਿੱਲੇ ਨੇ ਨਾ, ਤੇ ਸੁੱਕੇ ਵੀ ਇਸ ਤਰ੍ਹਾਂ ਦੇ ਹੀ ਸੌਫਟ ਰਹਿਣਗੇ। ਤੁਸੀਂ ਇਹ ਤਰੀਕਾ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਚੁੰਨੀਆਂ ਤੇ ਕਾਟਨ ਦੇ ਸੂਟ ਡਿੱਪ ਕਰਤੇ ਪਾਣੀ ਦੇ ਵਿੱਚੋਂ ਤੇ ਹੁਣ ਆਪਾਂ ਇਹਨਾਂ ਨੂੰ ਪਾ ਦਿੰਦੇ ਆ ਜੀ ਸੁੱਕਣੇ। ਆਪਾਂ ਤੁਹਾਨੂੰ ਉਸ ਤੋਂ ਬਾਅਦ ਨਾ ਸੁੱਕੇ ਹੋਈਆਂ ਚੁੰਨੀਆਂ ਦਿਖਾਉਂਦੇ ਆ ਵੀ ਆਪਣੀਆਂ, ਤੁਸੀਂ ਉਹ ਵੀ ਤੁਹਾਨੂੰ ਪੂਰਾ ਪ੍ਰੂਫ ਦਿਖਾਵਾਂਗੇ ਵੀ ਪੂਰੀਆਂ ਇਹ ਆਪਣੀਆਂ ਸੌਫਟ ਹੋਣਗੀਆਂ ਤੇ ਹਾਰਡ ਹੋਣਗੀਆਂ। ਲਓ ਜੀ, ਆਪਣੀਆਂ ਕਾਟਨ ਦੀਆਂ ਚੁੰਨੀਆਂ ਗਈਆਂ ਸੁੱਕ, ਬਿਲਕੁਲ ਵੀ ਹਾਰਡ ਨਹੀਂ ਹੈਗੀਆਂ। ਜਿਹੜਾ ਆਪਾਂ ਨੇ ਵਿਨੇਗਰ ਪਾਇਆ ਸੀ, ਉਹਦੇ ਕਰਕੇ ਆਪਣੀਆਂ ਸੌਫਟ ਪਈਆਂ ਨੇ ਚੁੰਨੀਆਂ। ਤੇ ਦੇਖੋ ਜੀ, ਜਿਹੜੀਆਂ ਆਪਾਂ ਨੇ ਦੋ ਚੀਜ਼ਾਂ ਪਹਿਲਾਂ ਪਾਈਆਂ ਸੀ, ਉਹਨਾਂ ਦੇ ਨਾਲ ਤੁਹਾਡਾ ਕੱਪੜੇ ਦਾ, ਕਾਟਨ ਦੇ ਕੱਪੜੇ ਦਾ ਰੰਗ ਹੋ ਜਾਊਗਾ ਪੱਕਾ, ਬਿਲਕੁਲ ਵੀ ਤੁਹਾਡਾ ਕੱਪੜੇ ਦਾ ਰੰਗ ਨਹੀਂ ਲਹੂਗਾ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।